ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਸੋਹਣਾ ਦਿਨ ਚੜ੍ਹਿਆ ਹੈਗਾ ਤੇ ਬੜੀ ਸੋਹਣੀ ਧੁੱਪ ਨਿਕਲੀ ਹੋਈ ਆ, ਚਾਰੇ ਪਾਸੇ ਵਧੀਆ ਐਨ ਮਾਹੌਲ ਹੈਗਾ ਹੈਂ, ਪੂਰਾ ਐਨ ਵਧੀਆ ਦੇਖੋ। ਤੇ ਅਸੀਂ ਵੀ ਅੱਜ ਕੁਛ ਬਣਾ ਰਹੇ ਸੀਗੇ ਤੇ ਕੋਈ ਸੋਹਣਾ ਜਿਹਾ ਵਧੀਆ ਜਿਹਾ ਆਪਣੇ ਪੰਜਾਬ ਦਾ। ਚਲੋ ਅੱਜ ਦਿਖਾਉਣਾ ਤੁਹਾਨੂੰ ਅੱਜ ਕੀ ਕਰਦੇ ਹਾਂ। ਆ ਜਾਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜੀ, ਆਹ ਢੇਰ ਲੱਗਿਆ ਹੋਇਆ ਜਿਹੜਾ, ਆਹ ਢੇਰ ਜਿਹਾ ਸਾਰਾ, ਆਹ ਆਹ ਸਾਰਾ ਢੇਰ ਦੇਖ ਲਓ ਵੀ ਕੌਣ ਕੋਈ ਕੋਈ ਜਾਣਦਾ ਵੀ ਕੀ ਚੀਜ਼ ਹੈ ਇਹ ਹੈਂ। ਆਹ ਢੇਰ ਲੱਗਿਆ ਗਾ, ਇੱਧਰ ਆਹ ਪਏ ਆ, ਇਹਨੂੰ ਕਹਿੰਦੇ ਨੇ ਪਾਲਕ ਤੇ ਇਹਨੂੰ ਕਹਿੰਦੇ ਨੇ ਬਰਸੀਨ, ਸਰੋਂ ਦਾ ਸਾਗ। ਇਹਨੂੰ ਇਟਲੀ 'ਚ ਕਹਿੰਦੇ ਨੇ ਬੇਤੋਲੇ ਤੇ ਇਹਨੂੰ ਕਹਿੰਦੇ ਨੇ ਚੀਮੇ ਦੀ ਰਾਪੇ। ਤੇ ਅੱਜ ਆਪਾਂ ਇਹਨਾਂ ਦੀ ਇੱਕ ਰੈਸਪੀ ਬਣਾਉਣ ਲੱਗੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਥੋੜ੍ਹਾ ਥੋੜ੍ਹਾ। ਓਕੇ, ਚਲੋ ਜੀ, ਆ ਜਾਓ ਜੀ। ਹਾਂਜੀ, ਆ ਜਾਓ ਜੀ। ਅਸੀਂ ਸਾਫ਼ ਕਰ ਰਹੇ ਹਾਂ ਜੀ ਸਾਰਾ ਇਹ, ਤੇ ਇਹ ਸਾਰਾ ਹੀ ਜਾਣੀ ਸਾਫ਼ ਕਰਕੇ ਅੰਦਰੋਂ ਚੰਗੀ ਤਰ੍ਹਾਂ ਇਹ ਤੇ ਫਿਰ ਬਣਾਉਣਾ ਜੀ। ਇਹ ਬੇਤੋਲੇ ਜਾਣੀ ਦੇਖੋ, ਤੇ ਇਹ ਵੀ ਅਜੇ ਸਾਫ਼ ਕਰਨ ਵਾਲੇ ਪਏ ਆ ਥੋੜ੍ਹੇ ਜਿਹੇ, ਇਹ ਖਰਾਬ ਹੀ ਹੈ। ਨਹੀਂ ਜਾਣੀ ਸਾਫ਼ ਕਰਨ ਹੁੰਦੇ, ਖਰਾਬ ਨਹੀਂ ਹੁੰਦੇ ਵੀ ਉਹਨੂੰ ਸਫਾਈ ਕਰਨੀ ਪੈਂਦੀ ਪਹਿਲਾਂ ਬਣਾਉਣ ਦੀ ਚੀਜ਼ਾਂ। ਆਹ ਖੱਟਾ ਜਿਹੜਾ ਰੰਗ ਹੈ, ਖੱਟਾ ਖੱਟਾ ਯਾਨੀ ਇਹ
ਇਹ ਪੱਤਝੜ ਆ।
ਇਹ ਪੱਤਝੜ ਹੈ। ਤੇ ਸਾਗ ਨੂੰ ਇੰਝ ਸਾਫ਼ ਕਰਿਆ ਕਰੋ। ਹਾਂਜੀ,
ਦੇਖੋ।
ਨਹੀਂ ਜੀ, ਇਹ ਇੱਕ ਨੌਕਰ ਰੱਖਿਆ ਨਾ, ਫਿਰ ਇਹ ਕਰ ਰਿਹਾ ਆਪਦਾ, ਇਹ ਇਹ ਪੂਰੀ ਸਫਾਈ ਕਰੂਗਾ ਇਹ ਨੌਕਰ ਸਾਡਾ ਹੈ।
ਨੌਕਰਾਣੀ।
ਇਹ ਬੜਾ ਕੰਮ ਕਰਦਾ ਸਾਡਾ ਨੌਕਰ, ਦੇਖੋ ਜੀ, ਪੂਰਾ ਇਹ ਸਾਫ਼ ਕਰੂਗਾ ਸਾਰਾ ਕੁਛ।
ਨੌਕਰ ਨਹੀਂ, ਨੌਕਰਾਣੀ।
ਇਹ ਹੈਗਾ ਸੀਗਾ ਛੇ ਸੱਤ ਕਿਲੋ ਇਹ, ਦੇਖ ਲਓ ਕਿੰਨਾ ਵੀ ਇਹ ਸਫਾਈ ਕੀਤੀ, ਦੇਖ ਲਓ ਸਭ ਕੁਛ ਅਸੀਂ ਕੱਢ ਕੇ ਅੰਦਰੋਂ ਸਾਰਾ ਕੁਛ ਸਫਾਈ ਕਰਕੇ ਤੇ ਹੁਣ ਅਸੀਂ ਇਹਨੂੰ ਪੂਰਾ ਐਨ ਕਰ ਦੇਣਾ ਸੈੱਟ। ਹੁਣ ਧੋ ਰਹੇ ਹਾਂ ਸਾਰਾ ਇਹ ਸਾਗ ਜਿਹੜਾ ਆਪਾਂ ਪਾਲਕ ਸਾਰਾ ਪੂਰੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਹੁਣ ਆਪਾਂ ਧੋ ਕੇ ਐਨ ਚੰਗੀ ਤਰ੍ਹਾਂ ਪੂਰਾ ਐਨ ਕੱਢ ਕੇ ਸਮਾਰ ਕੇ ਧੋ ਕੇ, ਕਿਉਂਕਿ ਇਹ 'ਚ ਮਿੱਟੀ ਘੱਟਾ ਹੁੰਦਾ ਹੈ, ਕਿਉਂਕਿ ਉਹ ਇੱਦਾਂ ਜੜ੍ਹਾਂ ਵੀ ਪੱਟ ਦਿੰਦੇ ਆ। ਚਲੋ ਜੀ, ਆ ਜਾਓ ਜੀ। ਹਾਂਜੀ, ਦੇਖੋ ਜੀ, ਇਹ ਹੁਣ ਪੂਰਾ ਇਹ ਇਹ ਸਾਗ ਆ ਇਹ ਸਾਰਾ। ਤੇ ਆਹ ਦੇਖੋ ਜੀ, ਅਜੇ ਫੁੱਲ ਲੱਗੇ ਹੋਏ, ਫੁੱਲ ਤੋੜਦੇ ਹੁੰਦੇ ਪਤਾ ਨਹੀਂ
ਨਾ ਤੋੜਦੇ ਕਾਹਤੇ ਆ?
ਹੈਂ, ਬਰੋਕਲੀ ਵਾਲਾ ਸਾਗ ਹੈ ਸਾਣੀ ਕਿ ਫੁੱਲ ਨਹੀਂ ਤੋੜਦੇ, ਕਹਿੰਦੇ ਵਿੱਚ ਹੀ ਚੱਲਣਗੇ ਇਹਦੇ ਫੁੱਲਾਂ ਵਾਲੇ, ਇਹ ਫੁੱਲਾਂ ਵਾਲਾ ਸਾਗ ਬਣੂਗਾ।
ਇਹ ਬਰੋਕਲੀ ਵਾਲਾ ਸਾਗ ਆ, ਨਾਲ ਹੀ ਚੱਲੇ।
ਦੇਖੋ ਜੀ, ਇਹ ਸਾਰਾ ਆਪਾਂ ਧੋ ਲਿਆ, ਚੰਗੀ ਤਰ੍ਹਾਂ ਸਾਫ਼ ਕਰ ਲਿਆ। ਦੇਖੋ ਜੀ, ਆਹ ਫੁੱਲ ਦੇਖੋ, ਸਾਰਾ ਆਪਾਂ ਚੰਗੀ ਤਰ੍ਹਾਂ ਧੋ ਲਿਆ, ਸਾਫ਼ ਕਰ ਲਿਆ। ਤੇ ਇਸ ਤੋਂ ਬਾਅਦ ਆਪਾਂ
ਲੋ ਜੀ, ਆਪਾਂ ਕਰਾਂਗੇ ਹੁਣ ਸਾਗ ਐਡ। ਪਾਣੀ ਆਪਾਂ ਗਰਮ ਕਰ ਲਿਆ, ਹੁਣ ਸਾਗ ਐਡ ਕਰਾਂਗੇ।
ਇਸ ਤੋਂ ਬਾਅਦ ਨਾਲ ਹੀ ਆਪਾਂ ਇਹ ਵਾਲਾ ਦਿਖਾਓ, ਇਹ ਵਾਲਾ ਆਪਾਂ ਕੱਟ ਕੇ ਰੱਖਿਆ ਸਮਾਨ, ਇਹ ਵੀ ਆਪਾਂ ਨਾਲ ਹੀ ਅਦਰਕ, ਮਿਰਚਾਂ, ਲਸਣ ਤੇ ਪਿਆਜ਼, ਇਹ ਚਾਰ ਚੀਜ਼ਾਂ ਆਪਾਂ ਵਿੱਚ ਪਾਉਣੀਆਂ ਨੇ, ਐਡ ਕਰਨੀਆਂ। ਉਸ ਤੋਂ ਬਾਅਦ ਆਪਾਂ ਤੜਕਾ ਵੀ ਲਗਾਵਾਂਗੇ। ਤੇ ਅਗਰ ਕਿਸੇ ਦੇ ਸਾਗ ਖਾਣ ਨਾਲ ਤੇਜ਼ਾਬ ਬਣਦਾ ਤਾਂ ਉਹ ਇੱਕ ਮੂਲੀ ਜ਼ਰੂਰ ਐਡ ਕਰਿਆ ਕਰਨ, ਉਹਦੇ ਨਾਲ ਫਿਰ ਤੇਜ਼ਾਬ ਨਹੀਂ ਬਣਦਾ। ਲਓ ਜੀ, ਐਡ ਕਰ ਦਿੱਤਾ ਆਪਾਂ ਸਾਰਾ ਕੁਛ। ਇਸ ਤੋਂ ਬਾਅਦ ਹਜੇ ਆਪਾਂ ਪਾਲਕ ਕੱਟ ਕੇ ਪਾਣੀ ਆ, ਇਹ ਆਪਾਂ ਇਕੱਲਾ ਸਾਗ ਹੀ ਪਾਇਆ। ਉਸ ਤੋਂ ਬਾਅਦ ਪਾਲਕ ਪਾਵਾਂਗੇ।
ਇਹ ਇਕੱਲਾ ਡੰਡਾ ਹੀ ਆ, ਘੋਟਣੀ ਅਜੇ ਪਾਉਣੀ ਆ, ਇਹ ਤਾਂ ਟਾਈਮ ਲੱਗੂਗਾ। ਡੰਡਾ ਹੀ ਹੈ ਇਕੱਲਾ, ਇਹ ਘੋਟਣੀ ਫਿਰ ਬਾਅਦ 'ਚ ਪਾਵਾਂਗੇ।
ਲਓ ਜੀ, ਦੱਸਿਓ ਕਰਦਾਂ ਨਾਲ ਸਾਗ ਕਿਹੜਾ ਕਿਹੜਾ ਕੱਟਦਾ? ਇੰਡੀਆ ਵਿੱਚ ਤਾਂ ਕੋਈ ਨਹੀਂ ਕੱਟਦਾ ਹੈਗਾ, ਉੱਥੇ ਤਾਂ ਦਾਤੀਆਂ ਮਸ਼ੀਨਾਂ ਨਾਲ ਮਿੰਟ ਲੱਗਦਾ ਸਾਗ ਕੱਟਣ ਨੂੰ। ਬਾਹਰਲੇ ਜ਼ਰੂਰ ਕੱਟਦੇ ਆ ਕਰਦਾਂ ਨਾਲ। ਇਹ ਖਾਣਾ ਹੀ ਸੌਖਾ, ਬਣਾਉਣਾ ਬਹੁਤ ਔਖਾ, ਕਚੂੰਬਰ ਨਿਕਲ ਜਾਂਦਾ ਸਾਗ ਕੱਟਦਿਆਂ ਦਾ ਹੀ, ਖਾਣ 'ਚ ਹੀ ਵਧੀਆ ਲੱਗਦਾ।
ਇਹ ਪਾਲਕ ਆ, ਇਹ ਅਜੇ ਪਾਉਣੀ ਹੈ, ਅਜੇ ਉਹ ਸਾਗ ਹੀ ਬਣ ਰਿਹਾ ਜੀ। ਇਹਨੂੰ ਕਹਿੰਦੇ ਘੋਟਣੀ, ਇਹ ਘੋਟਦੀ ਹੈ, ਇਹ ਸਾਰਾ ਘੋਟੂਗੀ। ਹੁਣ ਆਪਣਾ ਸਾਗ ਜਿਹੜਾ ਹੈਗਾ ਇੱਦਾਂ ਜਾਣੀ ਬਣ ਰਿਹਾ ਜਾਣੀ ਕਿ ਹੈ।
ਇੱਧਰ ਆਪਾਂ ਤੜਕਾ ਵੀ ਤਿਆਰ ਕਰਕੇ ਰੱਖ ਲਿਆ, ਇੱਧਰ ਆਪਾਂ ਆਲਣ ਘੋਲ ਕੇ ਰੱਖ ਲਿਆ ਤੇ ਸਾਗ ਆਪਾਂ ਘੋਟ ਲਿਆ। ਤੇ ਸਾਗ 'ਚ ਹੁਣ ਆਪਾਂ ਆਲਣ ਪਾ ਦਾਂਗੇ। ਆਲਣ ਮੈਂ ਅੱਧਾ ਬੇਸਣ ਲਿਆ, ਅੱਧਾ ਮੱਕੀ ਦਾ ਆਟਾ, ਦੋਵੇਂ ਤਰ੍ਹਾਂ ਦਾ ਹੀ ਪਾ ਸਕਦੇ ਆ, ਚਾਹੇ ਬੇਸਣ ਦਾ ਪਾ ਲਓ ਚਾਹੇ ਮੱਕੀ ਦੇ ਆਟੇ ਦਾ, ਪਰ ਮੈਂ ਹਾਫ ਹਾਫ ਲਿਆ ਵਾ। ਕਈ ਸੁੱਕਾ ਵੀ ਪਾ ਦਿੰਦੇ ਆ ਇੱਦਾਂ ਹੀ, ਤੇ ਮੈਂ ਹਮੇਸ਼ਾ ਇੱਦਾਂ ਹੀ ਉਹ ਪਾਉਂਦੀ ਹੁੰਦੀ ਹਾਂ ਪਾਣੀ 'ਚ ਪਾ ਕੇ, ਕਿਉਂਕਿ ਫਿਰ ਗੰਢਾਂ ਬਣ ਜਾਂਦੀਆਂ ਨੇ ਨਹੀਂ ਮੇਰੇ ਤੋਂ। ਤੜਕਾ ਆਪਣਾ ਰੈਡੀ ਹੋਈ ਜਾਂਦਾ ਸਾਗ ਦਾ। ਇਸ ਤੋਂ ਬਾਅਦ ਆਪਾਂ ਨੇ ਬਸ ਧਨੀਆ ਐਡ ਕਰ ਦੇਣਾ, ਫਿਰ ਸਾਗ ਮਿਕਸ ਕਰ ਲਾਂਗੇ। ਕਈ ਲੋਕ ਟਮਾਟਰ ਨਹੀਂ ਪਾਉਂਦੇ ਸਾਗ ਵਿੱਚ, ਅਸੀਂ ਵੀ ਨਹੀਂ ਸੀ ਪਾਉਂਦੇ ਜਦੋਂ ਇੰਡੀਆ ਹੁੰਦੇ ਸੀ। ਜਦੋਂ ਦੀ ਮੈਂ ਇਟਲੀ ਆਈ ਹਾਂ ਉਦੋਂ ਦੀ ਮੈਂ ਪਾਉਣ ਲੱਗ ਗਈ, ਪਤਾ ਨਹੀਂ ਕਿਉਂ ਵਧੀਆ ਲੱਗਦਾ। ਹੁਣ ਮੈਂ ਕਦੀ ਨਹੀਂ ਸਾਗ ਤੜਕਾ ਟਮਾਟਰ ਤੋਂ ਬਿਨਾਂ ਲਗਾਇਆ ਹੈਗਾ, ਬਾਹਲਾ ਵਧੀਆ ਲੱਗਦਾ ਵਾ। ਅਤੇ ਬਸ ਜੀ, ਇੱਕ ਵਜੇ ਦੇ ਸਟਾਰਟ ਹੋਏ ਹੋਏ ਆ ਅਤੇ ਛੇ ਵੱਜ ਗਏ ਆ, ਛੇ ਸਾਢੇ ਛੇ ਦਾ ਟਾਈਮ ਹੋ ਗਿਆ, ਰਾਤ ਹੋ ਗਈ ਆ ਸਾਗ ਬਣਦੇ ਬਣਦੇ। ਬੱਚਿਆਂ ਦਾ ਸਾਗ ਬਣਾਉਣਾ ਬਹੁਤ ਮੁਸ਼ਕਿਲ ਆ, ਅਤੇ ਹੁਣ ਬਣਾਵਾਂਗੇ ਅਤੇ ਹੌਲੀ ਹੌਲੀ ਖਾਵਾਂਗੇ। ਸਾਰਾ ਦਿਨ ਲੰਘ ਗਿਆ ਸਾਗ ਦੇ ਵਿੱਚ ਹੀ, ਅਤੇ ਬਸ ਜੀ ਇੱਦਾਂ ਹੀ ਆ ਬੱਚਿਆਂ ਨਾਲ ਕੰਮ ਫਿਰ। ਲਓ ਜੀ, ਹੁਣ ਕਰਦੇ ਹਾਂ ਸਾਗ ਐਡ। ਲਓ ਜੀ, ਫਾਈਨਲੀ ਸਾਗ ਆਪਣਾ ਰੈਡੀ ਹੋ ਗਿਆ। ਬਸ ਹੁਣ ਰਹਿ ਗਈਆਂ ਰੋਟੀਆਂ, ਅਤੇ ਹੁਣ ਬਹੁਤ ਜਲਦੀ ਆ ਅਤੇ ਜਲਦੀ ਜਲਦੀ ਖਾ ਲਈਏ, ਭੁੱਖ ਵੀ ਬੜੀ ਲੱਗੀ ਅੱਜ, ਥੱਕ ਗਿਆ ਸਾਗ ਬਣਾਉਂਦੇ। ਬਸ ਜੀ, ਹੁਣ ਆਪਾਂ ਕਰਦੇ ਹਾਂ ਇਹ ਬੰਦ ਗੈਸ, ਅਤੇ ਹੁਣ ਆਪਾਂ ਹੁੰਦੇ ਰੋਟੀ ਬੰਨੀ।
ਲਓ ਜੀ, ਅੱਜ ਦੀ ਜੱਦੋ ਜਹਿਦ ਦੇ ਬਾਅਦ ਥਾਲੀ ਆਪਣੀ ਰੈਡੀ ਆ। ਮੱਕੀ ਦੀ ਆਪਾਂ ਰੋਟੀ ਬਣਾ ਲਈ ਆ, ਸਰੋਂ ਦਾ ਹੋ ਗਿਆ ਸਾਗ ਰੈਡੀ, ਭਾਫਾਂ ਨਿਕਲ ਰਹੀਆਂ ਨੇ, ਵਿੱਚ ਪਾ ਕੇ ਮੱਖਣ, ਨਾਲ ਆਪਾਂ ਅਚਾਰ ਲਿਆ, ਮਿਰਚਾਂ ਅਤੇ ਅਦਰਕ, ਇੱਕ ਦੇ ਵਿੱਚ ਗਾਜਰ ਵੀ ਹੈਗੀ ਆ। ਸਲਾਦ ਵਿੱਚ ਆਪਾਂ ਪਿਆਜ਼ ਅਤੇ ਮੂਲੀ ਲਈ ਆ। ਚਲੋ ਜੀ, ਹੁਣ ਨਹੀਂ ਹੁੰਦੀ ਵੇਟ ਅਤੇ ਹੁਣ ਅਸੀਂ ਜਲਦੀ ਜਲਦੀ ਗਰਮ ਗਰਮ ਹੀ ਛਕ ਲਾਂਗੇ, ਭੁੱਖ ਬਹੁਤ ਜ਼ਿਆਦਾ ਲੱਗੀ ਆ। ਅਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਗ ਵਾਲਾ, ਅਤੇ ਆਪਣੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ, thanks for watching. ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye.